ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਆਪਣੇ ਵੱਡੇ ਵਡੇਰਿਆਂ ਤੋਂ ਇਹ ਗੱਲ ਸੁਣੀ ਹੋਵੇਗੀ ਕਿ ਰਾਤ ਦੇ ਸਮੇਂ ਸਾਨੂੰ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਉਸ ਦੇ ਪਿੱਛੇ ਕੀ ਕਾਰਨ ਹੈ, ਆਪਣੇ ਵਿੱਚ ਬਹੁਤ ਜਾਣੇ ਨਹੀਂ ਜਾਣਦੇ ਤੇ ਬਸ ਕਹਿ ਦਿੰਦੇ ਹਨ ਕਿ ਰਾਤ ਨੂੰ ਝਾੜੂ ਨਹੀਂ ਲਗਾਉਣਾ, ਉਸ ਘਰ ਵਿੱਚ ਬਰਕਤ ਨਹੀਂ ਆਉਂਦੀ ਜਿਹੜੇ ਰਾਤ ਨੂੰ ਝਾੜੂ ਲਗਾਉਂਦੇ ਹਨ। ਐਵੇਂ ਦੀਆਂ ਬਹੁਤ ਸਾਰੀਆਂ ਗੱਲਾਂ ਆਪਾਂ ਸੁਣਦੇ ਆ ਰਹੇ ਹਾਂ। ਕਹਿੰਦੇ ਹਨ ਕਿ ਉਹ ਘਰ ਦਾ ਰਿਜ਼ਕ ਹੈ ਜਿਹੜਾ ਤੁਰ ਜਾਂਦਾ ਹੈ ਜੇਕਰ ਰਾਤ ਨੂੰ ਝਾੜੂ ਲਗਾਇਆ ਜਾਵੇ। ਸੰਗਤ ਜੀ, ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਝਾੜੂ ਦੇ ਬਾਰੇ ਕੁਝ ਜ਼ਰੂਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ ਅਤੇ ਇਸ ਦੇ ਕੀ ਫਾਇਦੇ ਹੋਣਗੇ, ਘਰ ਦੇ ਵਿੱਚ ਬਰਕਤ ਕਿਵੇਂ ਬਣੀ ਰਹੇਗੀ। ਸੰਗਤ ਜੀ, ਕਹਿੰਦੇ ਹਨ ਸੰਤ ਫਕੀਰ ਜੀ ਇੱਕ ਵਾਰ ਉਹ ਕਹਿੰਦੇ ਕਿ ਬੇਸ਼ੱਕ ਤੁਹਾਡੇ ਨਾਲ ਜੋ ਵੀ ਮਾੜਾ ਹੋ ਰਿਹਾ ਹੈ ਉਹ ਤੁਹਾਡੇ ਕਰਮਾਂ ਦੇ ਕਰਕੇ ਹੋ ਰਿਹਾ ਹੈ। ਮਾੜੇ ਕਰਮ ਹੀ ਘਰ ਦੀ ਬਰਕਤ ਖਾ ਜਾਂਦੇ ਹਨ। ਫਿਰ ਐਵੇਂ ਦੇ ਕੰਮਾਂ ਦੇ ਵਿੱਚ ਮਨੁੱਖ ਦਾ ਵਾਸਤਾ ਪੈਂਦਾ ਹੈ ਤਾਂ ਪਰੇਸ਼ਾਨੀਆਂ ਆ ਜਾਂਦੀਆਂ ਹਨ। ਝਾੜੂ ਆਪਾਂ ਸਭ ਨੂੰ ਦੇਖਦੇ ਹਾਂ, ਸਭ ਦੇ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਇੱਕ ਮਾਮੂਲੀ ਜਿਹੀ ਚੀਜ਼ ਲੱਗਦੀ ਹੈ, ਪਰ ਫਿਰ ਵੀ ਇਸ ਦੇ ਨਾਲ ਕੀਤੀ ਗਈ ਗਲਤੀ ਆਪਾਂ ਨੂੰ ਕਈ ਵਾਰ ਭਾਰੀ ਪੈਂਦੀ ਹੈ। ਝਾੜੂ ਨਾਲ ਜੁੜੀਆਂ ਕੁਝ ਗੱਲਾਂ ਹਮੇਸ਼ਾ ਯਾਦ ਰੱਖਣੀਆਂ ਚਾਹੀਦੀਆਂ ਹਨ। ਆਪਣੀ ਕੀਤੀ ਹੋਏ ਕੁਝ ਕੰਮ ਝਾੜੂ ਸਾਡੇ ਘਰ ਦੇ ਵਿੱਚ ਝਾੜੂ ਦੇ ਨਾਲ ਸਾਡੇ ਘਰ ਦੀ ਬਰਕਤ ਖਤਮ ਹੋ ਜਾਂਦੀ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਇਸ ਤਰ੍ਹਾਂ ਕਰਦੇ ਰਹਾਂਗੇ ਤਾਂ ਸਾਡੇ ਘਰ ਦੇ ਵਿੱਚੋਂ ਇੱਕ ਤਰ੍ਹਾਂ ਸਭ ਕੁਝ ਇਸ ਤਰ੍ਹਾਂ ਹੀ ਚਲਾ ਜਾਵੇਗਾ ਤੇ ਆਪਾਂ ਨੂੰ ਵੀ ਪਤਾ ਨਹੀਂ ਲੱਗੇਗਾ ਕਿ ਕਦੋਂ ਸਾਡੇ ਘਰ ਗਰੀਬੀ ਆ ਗਈ, ਕਦੋਂ ਸਾਡੇ ਘਰ ਦੇ ਵਿੱਚ ਗਰੀਬੀ ਨੇ ਆਪਣੇ ਪੈਰ ਪਸਾਰ ਲਏ। ਸਭ ਤੋਂ ਪਹਿਲੀ ਗੱਲ ਕਿ ਸਾਨੂੰ ਝਾੜੂ ਹਮੇਸ਼ਾ ਸਿਰ ਢੱਕ ਕੇ ਲਗਾਉਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਸਿਰ ਢੱਕ ਕੇ ਨਹੀਂ ਲਗਾਉਂਦੇ ਤਾਂ ਸਾਡੇ ਘਰ 'ਚ ਸਭ ਤੋਂ ਪਹਿਲਾਂ ਕਾਰਨ ਬੇਬਰਕਤੀ ਦਾ ਹੁੰਦਾ ਹੈ। ਇਹੀ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਜਦੋਂ ਸਿਰ ਢੱਕ ਕੇ ਝਾੜੂ ਨਹੀਂ ਲਗਾਉਂਦੇ ਤਾਂ। ਆਓ ਹੁਣ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਸੰਗਤ ਛੋਟੀ ਜਿਹੀ ਕਹਾਣੀ ਸੁਣਾਉਂਦੇ ਹਾਂ। ਕਹਿੰਦੇ ਹਨ ਕਿ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਬੀਬੀ ਰਿਹਾ ਕਰਦੀ ਸੀ। ਉਹ ਬੀਬੀ ਸੰਤ ਜੀ ਦੇ ਕੋਲ ਗਈ, ਕਹਿੰਦੀ ਕਿ ਮੇਰੇ ਦੋ ਪੁੱਤਰ ਹਨ, ਇੱਕ ਘਰ ਵਾਲਾ, ਤਿੰਨੋਂ ਜਾਣੇ ਮਿਲ ਕੇ ਬਹੁਤ ਜ਼ਿਆਦਾ ਕਮਾਈ ਕਰਦੇ ਹਨ, ਪਰ ਘਰ ਦੇ ਵਿੱਚ ਫਿਰ ਵੀ ਬਰਕਤ ਨਹੀਂ ਰਹਿੰਦੀ। ਅਸੀਂ ਬੇਬਰਕਤੀ ਦਾ ਹਮੇਸ਼ਾ ਸ਼ਿਕਾਰ ਹੋ ਰਹੇ ਹਾਂ। ਪਰੇਸ਼ਾਨੀਆਂ ਸਾਡੇ ਘਰ ਹਰ ਸਮੇਂ ਢੇਰ ਢਾਹ ਕੇ ਬੈਠੀਆਂ ਰਹਿੰਦੀਆਂ ਹਨ। ਸਾਡੇ ਕੰਮ ਬਣਦੇ ਬਣਦੇ ਰੁਕ ਜਾਂਦੇ ਹਨ। ਸੰਤ ਜੀ ਕਹਿੰਦੇ ਕਿ ਜਿਸ ਘਰ ਦੇ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ, ਉੱਥੇ ਕਦੇ ਵੀ ਬਰਕਤ ਨਹੀਂ ਆਉਂਦੀ। ਤਾਂ ਉਹ ਬੀਬੀ ਕਹਿੰਦੀ ਕਿ ਮੇਰੇ ਘਰ ਨੂੰ ਬਦਦੁਆਵਾਂ ਕੌਣ ਦੇ ਰਿਹਾ? ਤਾਂ ਸੰਤ ਜੀ ਨੇ ਕਿਹਾ, ਬੀਬਾ ਤੂੰ ਦੱਸ ਇੱਕੋ ਗੱਲ ਕਿ ਤੂੰ ਸਾਫ਼ ਸਫਾਈ ਕਰਦੀ ਹੈ? ਉਹ ਕਹਿੰਦੀ ਕਿ ਹਾਂਜੀ, ਆਪਣੇ ਘਰ ਵਿੱਚ ਝਾੜੂ ਕਿਸ ਸਮੇਂ ਲਗਾਉਂਦੇ ਹਾਂ? ਤੇ ਕਿਹਾ ਕਦੇ ਰਾਤ ਨੂੰ ਤੇ ਕਦੇ ਸ਼ਾਮ ਨੂੰ ਤੇ ਕਦੇ ਸਵੇਰੇ, ਕਦੇ ਦੁਪਹਿਰੇ।
ਮੇਰਾ ਝਾੜੂ ਲਾਉਣ ਦਾ, ਸਫਾਈ ਕਰਨ ਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੈ। ਤਾਂ ਸੰਤ ਜੀ ਕਹਿੰਦੇ ਕਿ ਬੀਬਾ, ਸਭ ਤੋਂ ਪਹਿਲੀ ਗੱਲ ਸਮਝੋ ਕਿ ਘਰ ਦੇ ਵਿੱਚ ਜੋ ਤੂੰ ਝਾੜੂ ਲਗਾਉਣਾ ਹੈ, ਸਾਫ਼ ਸਫਾਈ ਕਰਨੀ ਹੈ, ਉਹ ਸਵੇਰੇ ਉੱਠਣ ਤੋਂ ਬਾਅਦ ਕਰਿਆ ਕਰ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਇਹ ਕੰਮ ਕਰਿਆ ਕਰ, ਰਾਤ ਨੂੰ ਨਾ ਲਗਾਇਆ ਕਰ। ਕਿਉਂਕਿ ਜਦੋਂ ਸੂਰਜ ਡੁੱਬ ਜਾਂਦਾ ਹੈ, ਕੁਦਰਤ ਦੀ ਜਦੋਂ ਸ਼ਾਮ ਸਮੇਂ ਜਿੰਨੇ ਵੀ ਕੁਦਰਤ ਦੇ ਜੀਵ ਹਨ, ਜਿੰਨੇ ਵੀ ਕੋਨਿਆਂ ਦੇ ਵਿੱਚ ਵਿੱਥਾਂ ਵਿੱਚ ਹੁੰਦੇ ਹਨ, ਉਹਨਾਂ ਦੇ ਵਿੱਚ ਜਾ ਕੇ ਕਹਿੰਦੇ ਕਿ ਆਰਾਮ ਕਰਦੇ ਹਨ। ਨਿੱਕੇ ਨਿੱਕੇ ਕੁਦਰਤ ਦੇ ਜੀਵ ਘਰ ਦੀਆਂ ਵਿੱਥਾਂ ਦੇ ਵਿੱਚ ਲੁਕੇ ਹੁੰਦੇ ਹਨ, ਸਵੇਰ ਦਾ ਇੰਤਜ਼ਾਰ ਕਰਦੇ ਹਨ ਤੇ ਉਸ ਸਮੇਂ ਪਰਮਾਤਮਾ ਨੂੰ ਵੀ ਯਾਦ ਕਰਦੇ ਹਨ। ਜਦੋਂ ਮਨੁੱਖ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ ਤਾਂ ਉਸ ਸਮੇਂ ਇਹ ਵਿੱਥਾਂ ਕੁੰਜਾਂ ਵਿੱਚੋਂ ਲੁਕੇ ਹੋਏ ਬੇਘਰ ਹੋ ਜਾਂਦੇ ਹਨ ਤੇ ਹਨੇਰੇ ਦੇ ਵਿੱਚ ਉਹਨਾਂ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਇੱਧਰ ਉੱਧਰ ਭਟਕ ਕੇ ਪਰੇਸ਼ਾਨ ਹੋ ਜਾਂਦੇ ਹਨ, ਭੱਜਦੇ ਫਿਰਦੇ ਰਹਿੰਦੇ ਹਨ। ਤੇ ਸੰਗਤ ਜੀ, ਇਹ ਉਸ ਸਮੇਂ ਪਰਮਾਤਮਾ ਨੂੰ ਹੂਕ ਦਿੰਦੇ ਹਨ ਕਿ ਪਰਮਾਤਮਾ ਆਪਣੇ ਜੀਆਂ ਦੇ ਨਾਲ ਇੰਨਾ ਪਿਆਰ ਕਰਦਾ ਹੈ, ਖਾਸ ਕਰਕੇ ਬੇਜ਼ੁਬਾਨਾਂ ਦੇ ਨਾਲ, ਕਿ ਆਪਣੇ ਜੀਆਂ ਦਾ ਕਦੇ ਮਾੜਾ ਵਤੀਰਾ ਬਰਦਾਸ਼ਤ ਨਹੀਂ ਕਰਦਾ। ਉਹ ਜੀਆਂ ਦੇ ਨਿਕਲੋਂ ਜਿਹੜੀ ਨਿਕਲੀ ਹੋਈ ਜਿਹੜੀ ਹੂਕ ਹੁੰਦੀ ਹੈ, ਉਹਨਾਂ ਦੇ ਦਿਲੋਂ ਉਹ ਬਦਦੁਆਵਾਂ ਤੇਰੇ ਘਰ ਦੇ ਵਿੱਚ ਫਿਰ ਅਸਰ ਕਰਦੀਆਂ ਹਨ ਤੇ ਉਹ ਬਦਦੁਆਵਾਂ ਹੀ ਘਰ ਦੇ ਵਿੱਚ ਰਹਿਣ ਵਾਲੇ ਜੀਆਂ ਦਾ ਰਿਜ਼ਕ ਭੰਗ ਕਰ ਦਿੰਦੀਆਂ ਹਨ। ਇਸੇ ਤਰ੍ਹਾਂ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਤੰਗੀ ਪੇਸ਼ੀ ਚੱਲਦੀ ਹੈ, ਘਰ ਦੇ ਵਿੱਚੋਂ ਬਰਕਤ ਖਤਮ ਹੋ ਜਾਂਦੀ ਹੈ ਤੇ ਜੇਕਰ ਘਰਾਂ ਦੇ ਵਿੱਚ ਬਰਕਤ ਚਾਹੀਦੀ ਹੈ ਤਾਂ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ, ਇਹ ਗੱਲ ਨੂੰ ਪੱਲੇ ਨਾਲ ਬੰਨ੍ਹ ਲਓ ਕਿ ਜਦੋਂ ਵੀ ਤੁਸੀਂ ਝਾੜੂ ਲਗਾਉਣਾ ਹੈ ਤੇ ਆਪਣੇ ਆਪ ਨੂੰ ਪਹਿਲ ਦਿਓ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਫਿਰ ਹੀ ਝਾੜੂ ਲਗਾਉਣਾ ਹੈ, ਆਪਣੇ ਘਰ ਦੀ ਸਾਫ਼ ਸਫਾਈ ਕਰਨੀ ਹੈ। ਇਹ ਸਭ ਤੋਂ ਵੱਡਾ ਗੁਣ ਹੈ, ਤੁਹਾਡੇ ਘਰ ਬਰਕਤ ਦਾ ਇਹੀ ਰਾਜ਼ ਹੈ। ਦੂਸਰੀ ਗੱਲ, ਜਦੋਂ ਵੀ ਤੁਸੀਂ ਝਾੜੂ ਲਗਾਉਣਾ ਹੈ ਹਮੇਸ਼ਾ ਸਿਰ ਢੱਕ ਕੇ ਲਗਾਉਣਾ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਲੜਾਈ ਝਗੜੇ ਵੱਧ ਹੁੰਦੇ ਹਨ ਜਾਂ ਛੋਟੀ ਛੋਟੀ ਗੱਲ 'ਤੇ ਕਲੇਸ਼ ਹੁੰਦੇ ਹਨ, ਉਹ ਝਾੜੂ ਲਗਾਉਂਦੇ ਸਮੇਂ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ। ਜਦੋਂ ਤੁਸੀਂ ਝਾੜੂ ਲਗਾਉਂਦੇ ਘਰ ਦੇ ਕੋਨੇ-ਕੋਨੇ ਵਿੱਚ ਜਾਓਗੇ ਤਾਂ ਉਹ ਵਾਹਿਗੁਰੂ ਵਾਹਿਗੁਰੂ ਦਾ ਪਸਾਰਾ ਘਰ ਦੇ ਕੋਨੇ-ਕੋਨੇ ਵਿੱਚ ਹੋਵੇਗਾ ਤੇ ਜੋ ਵੀ ਘਰ ਦੇ ਵਿੱਚ ਨਕਾਰਾਤਮਕਤਾ ਸੀ ਉਹ ਸਾਰੀ ਦੂਰ ਹੋ ਕੇ ਘਰ ਦੇ ਜੀਆਂ ਦੇ ਵਿੱਚ ਪਿਆਰ ਦਾ ਵਾਸਾ ਹੋ ਜਾਵੇਗਾ। ਦੂਸਰੀ ਗੱਲ, ਜਦੋਂ ਆਪਾਂ ਝਾੜੂ ਲਗਾਉਣਾ ਹੈ ਤਾਂ ਘਰ ਦੀਆਂ ਕੰਧਾਂ 'ਤੇ ਉਹ ਝਾੜੂ ਨਾ ਲਗਾਓ, ਨਾ ਹੀ ਘਰ ਦੀਆਂ ਪਰਛੱਤੀਆਂ 'ਤੇ ਲਗਾਓ ਤੇ ਖਾਸ ਕਰਕੇ ਰਸੋਈ ਵਾਲੀ ਪਰਛੱਤੀ 'ਤੇ ਬਿਲਕੁਲ ਵੀ ਨਾ ਲਗਾਓ।
ਆਪਾਂ ਜਿਹੜਾ ਝਾੜੂ ਲਗਾਉਂਦੇ ਹਾਂ ਉਹ ਅੰਮ੍ਰਿਤ ਵੇਲੇ ਲਗਾਉਣਾ ਹੈ ਤੇ ਕੰਧਾਂ ਤੇ ਨਹੀਂ, ਆਪਣਾ ਕੰਮ ਕਰਨਾ ਹੈ। ਕਿਉਂਕਿ ਜਦੋਂ ਆਪਾਂ ਐਵੇਂ ਕਰਦੇ ਹਾਂ, ਕਹਿੰਦੇ ਹਨ ਕਿ ਇਹ ਵੀ ਘਰ ਦੇ ਵਿੱਚ ਦਲਿੱਦਰ ਦਾ ਵਾਸ ਹੁੰਦਾ ਹੈ। ਦੂਸਰੀ ਗੱਲ, ਝਾੜੂ ਜਦੋਂ ਲਗਾਉਣਾ ਹੈ, ਆਪਾਂ ਨੂੰ ਪਤਾ ਹੈ ਕਿ ਸਾਰੇ ਘਰ ਦੀ ਸਾਫ਼ ਸਫਾਈ ਕਰਨੀ ਹੈ, ਸਾਰੇ ਘਰ ਦਾ ਕਿਤੇ ਨਾ ਕਿਤੇ ਗੰਦ ਮਤਲਬ ਲੱਗਾ ਹੋਇਆ ਹੈ, ਕਿਤੇ ਗਿੱਲਾ ਵੀ ਹੋ ਸਕਦਾ ਹੈ ਝਾੜੂ। ਉਸ ਝਾੜੂ ਨੂੰ ਲਗਾਉਣ ਤੋਂ ਬਾਅਦ ਕਦੇ ਵੀ ਰਸੋਈ ਵਿੱਚ ਨਾ ਰੱਖੋ ਜਿੱਥੇ ਆਪਾਂ ਪ੍ਰਸ਼ਾਦਾ ਪਾਣੀ ਖਾਂਦੇ ਹਾਂ। ਇਹਦੇ ਨਾਲ ਕੀ ਹੁੰਦਾ ਹੈ ਕਿ ਇਹ ਜਦੋਂ ਆਪਾਂ ਐਵੇਂ ਦੀ ਥਾਂ 'ਤੇ ਰੱਖਦੇ ਹਾਂ ਤਾਂ ਉਹਦੇ ਨਾਲ ਰੋਗ ਲੱਗਦੇ ਹਨ। ਤੇ ਇਹ ਹੁਣ ਕਿਉਂ ਕਹਿੰਦੇ ਹਨ ਕਿ ਆਪਾਂ ਇੱਕ ਗੱਲ ਆਪਣੇ ਸਿਆਣਿਆਂ ਦੇ ਮੂੰਹੋਂ ਸੁਣੀ ਹੋਵੇਗੀ ਕਿ ਫਲਾਣੇ ਨੂੰ ਮਾਂਜਾ ਨਾ ਮਾਰੀਂ, ਅਗਲਾ ਸੁੱਕ ਜਾਂਦਾ ਹੈ। ਤਾਂ ਉਹ ਕਿਹਾ ਜਾਂਦਾ ਹੈ ਕਿ ਉਸੇ ਤਰ੍ਹਾਂ ਹੀ ਝਾੜੂ ਹੈ, ਇਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਸਾਫ਼ ਸਫਾਈਆਂ ਕਰਦੇ ਹਾਂ ਤੇ ਇਹਨੂੰ ਬਹੁਤ ਸਾਰੇ ਮਤਲਬ ਕੀੜੇ ਮਕੌੜੇ ਬੈਕਟੀਰੀਆ ਲੱਗੇ ਹੁੰਦੇ ਹਨ। ਜੇਕਰ ਜਿਹੜਾ ਆਪਾਂ ਨੂੰ ਜਾ ਕੇ ਸਾਡੀ ਚਮੜੀ ਨੂੰ ਲੱਗ ਜਾਣਗੇ ਤੇ ਉਹ ਛੋਟੇ ਛੋਟੇ ਜੀਵ ਜਿਸ ਦੇ ਨਾਲ ਸਾਨੂੰ ਚਮੜੀ ਦੇ ਰੋਗ ਲੱਗ ਜਾਣਗੇ। ਜਦੋਂ ਚਮੜੀ ਦੇ ਰੋਗ ਲੱਗੇ ਤਾਂ ਅਸੀਂ ਬਿਮਾਰ ਹੋ ਜਾਵਾਂਗੇ, ਜਿਸ ਕਰਕੇ ਸਾਨੂੰ ਇਹ ਮਤਲਬ ਕਹਾਵਤ ਪਾਈ ਗਈ ਹੈ, ਕਿਸੇ ਨੂੰ ਮਾਂਜਾ ਨਾ ਮਾਰੋ। ਰਸੋਈ 'ਚ ਸਾਨੂੰ ਮਾਂਜਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਿੱਥੇ ਖਾਣ ਲਈ ਚੀਜ਼ਾਂ ਪਈਆਂ ਹਨ ਉਹਨਾਂ ਨੂੰ ਜੇ ਬੈਕਟੀਰੀਆ ਨੇ ਉਹਨਾਂ ਨੂੰ ਜਾ ਕੇ ਲੱਗਦੇ ਹਨ ਤੇ ਫਿਰ ਕਈ ਤਰ੍ਹਾਂ ਦੇ ਰੋਗਾਂ ਦੇ ਸ਼ਿਕਾਰ ਅਸੀਂ ਹੁੰਦੇ ਹਾਂ। ਆਪਾਂ ਇਸ ਲਈ ਝਾੜੂ ਲਗਾਉਣ ਤੋਂ ਬਾਅਦ ਹਮੇਸ਼ਾ ਉਹਨੂੰ ਐਵੇਂ ਦੀ ਥਾਂ 'ਤੇ ਰੱਖੋ ਜਿੱਥੇ ਕਿਸੇ ਦੀ ਨਜ਼ਰ ਨਾ ਪਵੇ ਕਿਸੇ ਦੀ। ਆਪਾਂ ਨੂੰ ਇਹ ਗੱਲ ਆਮ ਕਰਕੇ ਸੁਣਦੇ ਹਾਂ ਕਿ ਝਾੜੂ ਲਾਉਣ ਤੋਂ ਬਾਅਦ ਉਹਨੂੰ ਲੁਕੋ ਦੇਵੋ, ਕਿਸੇ ਦੀ ਨਿਗਾਹ ਨਾ ਪਵੇ। ਉਹਦੇ ਨਾਲ ਕਹਿੰਦੇ ਹਨ ਕਿ ਬਰਕਤ ਆਉਂਦੀ ਹੈ ਸਾਡੇ ਘਰ। ਹੁਣ ਇਹਦੇ ਪਿੱਛੇ ਇਹ ਵੀ ਝਾੜੂ ਲਗਾਉਣ ਤੋਂ ਬਾਅਦ ਐਵੇਂ ਦੀ ਥਾਂ 'ਤੇ ਰੱਖੋ ਕਿ ਜਿੱਥੇ ਆਪਣੇ ਘਰ ਦੇ ਜੀਆਂ ਦੀ ਪਹੁੰਚ ਨਾ ਹੋਵੇ, ਜਿੱਥੇ ਬਾਰ-ਬਾਰ ਉਹਨੂੰ ਲੰਘ ਟੱਪ ਕੇ ਉਹਦੇ ਹੱਥ ਨਾਲ ਪੈਰ ਕੁਝ ਨਾ ਲੱਗਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਝਾੜੂ ਉਸ ਨਾਲ ਬਹੁਤ ਸਾਰੇ ਕੀਟਾਣੂ ਲੱਗੇ ਹੁੰਦੇ ਹਨ। ਤਾਂ ਕਿਹਾ ਜਾਂਦਾ ਹੈ ਕਿ ਝਾੜੂ ਨੂੰ ਪੈਰ ਨਾ ਲਗਾਵੋ, ਕਿਉਂਕਿ ਵਿਗਿਆਨਿਕ ਕਾਰਨ ਤਾਂ ਇਹ ਹੈ ਕਿ ਧਾਰਮਿਕ ਪੱਖ ਤੁਹਾਨੂੰ ਬਾਅਦ 'ਚ ਦੱਸਾਂਗੇ। ਵਿਗਿਆਨਿਕ ਇਹੋ ਹੈ ਕਿ ਝਾੜੂ ਨੂੰ ਬਹੁਤ ਸਾਰੇ ਬੈਕਟੀਰੀਆ ਲੱਗੇ ਹਨ, ਜਿਸ ਦੇ ਨਾਲ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਜੇਕਰ ਅਸੀਂ ਉਸ ਨੂੰ ਟੱਚ ਜਾਂ ਪੈਰ ਟੱਚ ਕਰਦੇ ਹਾਂ, ਹੱਥ ਨਾਲ ਛੂੰਹਦੇ ਹਾਂ, ਤਾਂ ਸਾਨੂੰ ਕਈ ਤਰ੍ਹਾਂ ਦੇ ਬੈਕਟੀਰੀਆ ਲੱਗ ਜਾਂਦੇ ਹਨ, ਜਿਸ ਦੇ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਤਾਂ ਇਸੇ ਤਰ੍ਹਾਂ ਕਹਿੰਦੇ ਹਨ ਕਿ ਧਾਰਮਿਕ ਪੱਖ ਦੇ ਨਾਲ ਤਾਂ ਜੋੜਿਆ ਗਿਆ ਹੈ ਕਿ ਆਪਣੇ ਵਰਗੇ ਉਹਨਾਂ 'ਚੋਂ ਛੇਤੀ ਮੰਨ ਲੈਂਦੇ ਹਨ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਣੀ ਗੱਲ ਝਾੜੂ ਲਗਾਉਂਦੇ ਸਮੇਂ ਕੰਧਾਂ ਪਰਛੱਤੀਆਂ 'ਤੇ ਨਾ ਲਗਾਓ। ਝਾੜੂ ਲਗਾਉਂਦੇ ਸਮੇਂ ਸਿਰ ਢੱਕੋ ਤੇ ਝਾੜੂ ਨੂੰ ਲਾਉਣ ਤੋਂ ਬਾਅਦ ਐਸੀ ਥਾਂ 'ਤੇ ਰੱਖੋ ਜਿੱਥੇ ਕਿਸੇ ਦਾ ਹੱਥ ਨਾ ਪਵੇ, ਮਤਲਬ ਕਿਸੇ ਛੋਟੇ ਬੱਚੇ ਦਾ ਜਾਂ ਕਿਸੇ ਬਜ਼ੁਰਗ ਦਾ ਉਸ ਵੱਲ ਧਿਆਨ ਨਾ ਜਾਵੇ, ਕਿਉਂਕਿ ਤੁਹਾਨੂੰ ਦੱਸਿਆ ਹੀ ਹੈ ਕਿ ਕਿਉਂਕਿ ਉਸ ਨੂੰ ਬਹੁਤ ਸਾਰੇ ਬੈਕਟੀਰੀਆ ਲੱਗੇ ਹਨ, ਜਿਸ ਦੇ ਨਾਲ ਕਈ ਤਰ੍ਹਾਂ ਦੇ ਰੋਗ ਲੱਗਣ ਦਾ ਡਰ ਹੈ। ਮਨੁੱਖ ਦਾ ਦਿਨ ਰਾਤ ਇੱਕ ਇੱਕ ਕਰਕੇ ਪੈਸਾ ਕਮਾਉਂਦਾ ਹੈ, ਪਰ ਫਿਰ ਵੀ ਉਹ ਬਚਾ ਨਹੀਂ ਪਾਉਂਦਾ। ਸਮਝ ਨਹੀਂ ਆਉਂਦੀ ਦੌਲਤ ਇੰਨਾ ਪੈਸਾ ਕਿੱਥੇ ਗਿਆ, ਕਮਾ ਕੇ ਘਰ ਹੀ ਲੈ ਕੇ ਆਏ ਸੀ। ਤੇ ਪਰਮਾਤਮਾ ਦੀ ਰਹਿਮਤ ਵੀ ਆਪਣੇ ਤੋਂ ਦੂਰ ਹੁੰਦੀ ਨਜ਼ਰ ਆਉਂਦੀ ਹੈ। ਆਪਣੇ ਘਰਾਂ ਦੀਆਂ ਬੀਬੀਆਂ ਉਸ ਵਕਤ ਕੁਝ ਐਵੇਂ ਦੇ ਕੰਮ ਕਰਦੀਆਂ ਹਨ, ਜਦੋਂ ਤੱਕ ਉਹਨਾਂ ਨੂੰ ਨਹੀਂ ਸਾਰਦੀਆਂ, ਉਹ ਸਮਾਂ ਬਰਕਤ ਨਹੀਂ ਆਉਂਦੀ। ਜਿਵੇਂ ਸਿਆਣੇ ਕਹਿੰਦੇ ਹਨ ਕਿ ਜਦੋਂ ਆਪਾਂ ਪ੍ਰਸ਼ਾਦਾ ਬਣਾਉਂਦੇ ਹਾਂ ਉਦੋਂ ਵੀ ਸਿਰ ਨਹੀਂ ਢੱਕਦੀਆਂ ਤੇ ਜਦੋਂ ਖਾਣਾ ਉਦੋਂ ਵੀ ਸਿਰ ਢੱਕ ਕੇ ਖਾਣਾ। ਹਰ ਇੱਕ ਲਈ ਨਿਯਮ ਲਾਗੂ ਹੈ, ਇਕੱਲੀਆਂ ਬੀਬੀਆਂ ਹੀ ਨਹੀਂ, ਬੀਬੀ ਸਾਰਿਆਂ ਦੇ ਲਈ ਇਹ ਨਿਯਮ ਹੈ ਕਿ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਹੀ ਪ੍ਰਸ਼ਾਦਾ ਛਕੋ, ਪ੍ਰਸ਼ਾਦਾ ਬਣਾਓ। ਜਦੋਂ ਆਪਾਂ ਐਵੇਂ ਕਰਦੇ ਹਾਂ ਤੇ ਘਰ ਦੇ ਵਿੱਚ ਬੇਬਰਕਤੀ, ਦਲਿੱਦਰਤਾ ਸਭ ਤੋਂ ਵੱਡਾ ਕਾਰਨ ਨਹੀਂ ਬਣਦਾ। ਅੰਮ੍ਰਿਤ ਵੇਲੇ ਸੁੱਤੇ ਰਹਿਣਾ ਦਲਿੱਦਰ ਤੇ ਗਰੀਬੀ ਦਾ ਕਾਰਨ ਬਣਦਾ ਹੈ। ਟੁੱਟੀਆਂ ਚੀਜ਼ਾਂ ਨੂੰ ਘਰ ਵਿੱਚ ਰੱਖਣਾ, ਟੁੱਟੀ ਕੰਘੀ ਨੂੰ, ਟੁੱਟਾ ਮੰਜਾ, ਟੁੱਟੇ ਭਾਂਡੇ, ਇਹ ਵੀ ਘਰ ਦੇ ਵਿੱਚ ਬੇਬਰਕਤੀ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਘਰ ਤੋਂ ਬਾਹਰ ਕੱਢੋ, ਤੁਹਾਡੇ ਘਰ ਆਪੇ ਹੀ ਸੁੱਖ ਆ ਜਾਵੇਗਾ। ਸਿਆਣੇ ਇੱਕ ਗੱਲ ਕਿਹਾ ਕਰਦੇ ਸੀ, ਕਹਿੰਦੇ ਸੀ ਕਿ ਮਾਇਆ ਤੇ ਦਲਿੱਦਰ ਦੋਵੇਂ ਭੈਣਾਂ ਹਨ। ਕਹਿੰਦੇ ਅੰਮ੍ਰਿਤ ਵੇਲੇ ਇਹ ਸਾਰਿਆਂ ਦੇ ਘਰ ਦੇ ਵਿੱਚ ਜਾਂਦੀਆਂ ਹਨ। ਜਿਸ ਦੇ ਘਰ ਅੰਮ੍ਰਿਤ ਵੇਲੇ ਸਾਰੇ ਉੱਠੇ ਹੁੰਦੇ ਹਨ, ਪਰਮਾਤਮਾ ਦਾ ਨਾਮ ਲੈ ਕੇ ਆਪਣੇ ਘਰ ਨੂੰ ਚਮਕਾ ਕੇ ਰੱਖਦੇ ਹਨ, ਕਹਿੰਦੇ ਉਹ ਘਰ ਦੇ ਵਿੱਚ ਮਾਇਆ ਚਲੀ ਜਾਂਦੀ ਹੈ। ਮਾਇਆ ਕਹਿੰਦੀ ਇਹ ਸਾਰੇ ਜੀਅ ਉੱਠੇ ਹੋਏ ਹਨ ਤੇ ਇਹਨਾਂ ਦਾ ਘਰ ਸਾਫ਼ ਹੈ ਤੇ ਮੈਂ ਇਹਨਾਂ ਦੇ ਘਰ ਚਲੀ ਜਾਂਦੀ ਹਾਂ, ਕਿਉਂਕਿ ਇਹ ਲੋਕ ਜਿਹੜੇ ਹਨ ਉਦਮੀ ਤੇ ਮਿਹਨਤੀ ਹਨ, ਇਹਨਾਂ ਨੂੰ ਮੈਂ ਸਭ ਕੁਝ ਦੇਵਾਂਗੀ। ਇਹਨਾਂ ਦੇ ਘਰ ਹਮੇਸ਼ਾ ਧਨ ਦਾ ਵਾਸ ਹੋਵੇਗਾ ਤੇ ਸੁੱਖ ਤੇ ਪਿਆਰ ਰਹੇਗਾ। ਤੇ ਦਲਿੱਦਰ ਵੇਖਦਾ ਹੈ ਕਿ ਜਿਹੜੇ ਘਰ ਲੋਕ ਅਜੇ ਸੁੱਤੇ ਪਏ ਹਨ ਤੇ ਉਹਨਾਂ ਦੇ ਘਰ ਜੂਠੇ ਭਾਂਡੇ ਖਿੱਲਰੇ ਪਏ ਹਨ ਇੱਧਰ ਉੱਧਰ ਤੇ ਘਰ ਦੇ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਬੈੱਡ ਦੀ ਚਾਦਰ ਵੀ ਖਿਲਰੀ ਪਈ ਹੈ ਤੇ ਰਾਤ ਦੇ ਜਿਹੜੇ ਉੱਤੇ ਕੱਪੜੇ ਪਏ ਹੁੰਦੇ ਹਨ, ਚਾਦਰਾਂ, ਕੰਬਲ, ਰਜਾਈਆਂ, ਉਹ ਵੀ ਇੱਧਰ ਉੱਧਰ ਖਿਲਰੇ ਪਏ ਹੁੰਦੇ ਹਨ। ਤੇ ਛੋਟੀਆਂ ਛੋਟੀਆਂ ਗੱਲਾਂ ਨੂੰ ਜਦੋਂ ਦਲਿੱਦਰ ਦੇਖਦਾ ਹੈ ਤਾਂ ਦਲਿੱਦਰ ਉਹਨਾਂ ਦੇ ਘਰ ਵਿੱਚ ਚਲਾ ਜਾਂਦਾ ਹੈ। ਜਦੋਂ ਉਹਨਾਂ ਦੇ ਘਰ ਵਿੱਚ ਦਲਿੱਦਰ ਜਾਂਦਾ ਹੈ ਤਾਂ ਉਹਨਾਂ ਦੇ ਘਰ ਦੇ ਸਾਰੇ ਜੀਅ ਆਲਸੀ ਹੋ ਜਾਂਦੇ ਹਨ, ਕੰਮ ਨਹੀਂ ਕਰ ਪਾਉਂਦੇ ਤੇ ਸਾਰੇ ਆਪੋ ਆਪਣਿਆਂ ਨੂੰ ਕੰਮ ਨੂੰ ਟਾਲਦੇ ਰਹਿੰਦੇ ਹਨ। ਇਸ ਕਰਕੇ ਆਪਾਂ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਆਪਣੇ ਨਾਲ ਲਾਗੂ ਕਰੀਏ, ਧਿਆਨ ਦੇ ਵਿੱਚ ਰੱਖੀਏ, ਆਪਣੇ ਘਰ ਨੂੰ ਸੁੱਖ ਤੇ ਸਮਰਿੱਧੀ ਵੱਲ ਲੈ ਕੇ ਜਾਈਏ ਤੇ ਆਪਣੇ ਘਰੋਂ ਬੇਬਰਕਤੀ ਨੂੰ ਕੋਹਾਂ ਦੂਰ ਕਰ ਦਈਏ। ਕਹਿੰਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਬੀਬੀ ਰਿਹਾ ਕਰਦੀ ਸੀ। ਕਹਿੰਦੇ ਘਰ ਵਾਲਾ ਵੀ ਨਹੀਂ ਸੀ, ਉਹਦੀ ਔਲਾਦ ਵੀ ਨਹੀਂ ਸੀ, ਪਰ ਕਹਿੰਦੇ ਉਹਦੀ ਜ਼ਿੰਦਗੀ ਦਾ ਇੱਕੋ ਨਿਯਮ ਸੀ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੀ ਸੀ। ਫਿਰ ਆਪਣੀ ਜਿਹੜੀ ਉਹਦੀ ਰਸੋਈ ਸੀ, ਕਹਿੰਦੇ ਕਿ ਪਹਿਲੇ ਸਮੇਂ ਕੀ ਹੁੰਦਾ ਸੀ ਕਿ ਕੱਚੇ ਚੁੱਲ੍ਹੇ ਹੁੰਦੇ ਸਨ, ਉਹਨੇ ਉਹਨੂੰ ਚੰਗੀ ਤਰ੍ਹਾਂ ਲਿਪ ਕੇ ਤੇ ਸਾਫ਼ ਸੁਥਰਾ ਬਣਾ ਕੇ ਫਿਰ ਪ੍ਰਸ਼ਾਦਾ ਬਣਾਉਂਦੀ ਸੀ।
ਉਹ ਪਹਿਲੀ ਚੀਜ਼ ਜੋ ਵੀ ਬਣਾਉਂਦੀ, ਉਹਨੂੰ ਪਾਸੇ ਰੱਖ ਕੇ ਕਿਸੇ ਨੂੰ ਖਵਾ ਦਿੰਦੀ ਸੀ, ਫਿਰ ਆਪ ਖਾਇਆ ਕਰਦੀ ਸੀ। ਕਹਿੰਦੇ ਇਹ ਉਹਦਾ ਜ਼ਿੰਦਗੀ ਦਾ ਨਿਯਮ ਸੀ ਤੇ ਉਹਦੇ ਘਰ ਪਹਿਲਾਂ ਜਿਵੇਂ ਲਿਪਿਆ ਕਰਦੇ ਸੀ ਚੁੱਲ੍ਹੇ, ਉਹਦੇ ਘਰ ਕੋਈ ਵੀ ਡੰਗਰ ਨਹੀਂ ਸੀ। ਉਹਨਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਵਾਸ ਕਰਦੀ ਤੇ ਉਹ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਂਦੀ, ਫਿਰ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਕਰਦੀ। ਕਹਿੰਦੇ ਇਸ ਤਰ੍ਹਾਂ ਉਸਦੇ ਘਰ ਦੇ ਵਿੱਚ ਧਨ ਦੀ ਕੋਈ ਵੀ ਕਮੀ ਨਹੀਂ ਰਹਿੰਦੀ ਸੀ। ਤੇ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।